ਗੁਰਬਾਣੀ ਗੁਰੂ ਜੀ ਤਸਵੀਰਾਂ ਨੂੰ ਕੋਈ ਅਹਿਮੀਅਤ ਨਹੀਂ ਦਿੰਦੇ। ਤਸਵੀਰ ਤਾਂ ਦੂਰ ਦੀ ਗੱਲ, ਜਿਸ ਸਰੀਰ ਦੀ ਉਹ ਤਸਵੀਰ ਬਣਾਈ ਗਈ ਹੈ ਉਸ ਸਰੀਰ ਨੂੰ ਵੀ ਗੁਰਬਾਣੀ ਗੁਰੂ ਜੀ ਮੈਲਾ ਹੀ ਕਹਿ ਰਹੇ ਨੇ। ਜਗ ਮੈਂ ਰਾਮ ਨਾਮ ਹਰ ਨਿਰਮਲਾ, ਹੋਰ ਮੈਲਾ ਸਭ ਆਕਾਰ। ਕਿਉਂਕਿ ਸਰੀਰ ਜਿਹੜਾ ਹੈ ਉਹ ਇੱਕ ਜਰੀਆ ਹੈ ਗਿਆਨ ਨੂੰ ਵੰਡਣ ਦੇ ਲਈ, ਤਾਂ ਕਿ ਗਿਆਨ ਅੱਗੇ ਤੋਂ ਅੱਗੇ ਚੱਲੇ। ਤੇ ਸਰੀਰ ਦੁਆਰਾ ਗਿਆਨ ਅੱਗੇ ਤੋਂ ਅੱਗੇ ਦਿੱਤਾ ਜਾਂਦਾ ਹੈ ਤੇ ਸਰੀਰ ਦੀ ਬੁਨਿਆਦ ਹੁੰਦੀ ਹੈ। ਉਸ ਬੁਨਿਆਦ ਦੇ ਬਾਅਦ ਉਹ ਜਿਹੜਾ ਸਰੀਰ ਹੈ ਉਹ ਡਿਸਟਰੋਏ ਹੋ ਜਾਂਦਾ ਹੈ, ਭਾਵ ਨਾਸ਼ ਹੋ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜੇ ਸਰੀਰਾਂ ਦੇ ਨਾਲ ਜੁੜਦੇ ਨੇ ਕਿਤੇ ਨਾ ਕਿਤੇ ਉਹ ਭਰਮ ਦੇ ਵਿੱਚ ਨੇ। ਕਿਉਂ? ਦੇਖੋ, ਆਪਾਂ ਇਤਿਹਾਸ ਨੂੰ ਵਾਚੀਏ ਤੇ ਗੁਰੂ ਨਾਨਕ ਸਾਹਿਬ ਜੀ ਦੇ ਬੱਚਿਆਂ ਨੇ ਵੀ ਤਾਂ ਗੁਰੂ ਨਾਨਕ ਸਾਹਿਬ ਜੀ ਦੇ ਸਰੀਰ ਦਾ ਸੰਗ ਕੀਤਾ ਸੀ, ਪਰ ਕੀ ਉਹਨਾਂ ਨੇ ਗੁਰੂ ਸਾਹਿਬ ਦੁਆਰਾ ਦਿੱਤੇ ਗਏ ਗਿਆਨ ਨੂੰ ਅਪਣਾਇਆ? ਨਹੀਂ। ਪ੍ਰਿਥੀ ਚੰਦ ਵਰਗੇ ਨੇ ਵੀ ਗੁਰੂ ਰਾਮਦਾਸ ਸਾਹਿਬ ਜੀ ਦੇ ਸਰੀਰ ਦਾ ਸੰਗ ਕੀਤਾ ਹੋਵੇਗਾ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਰੀਰ ਦਾ ਸੰਗ ਕੀਤਾ ਹੋਵੇਗਾ, ਕਿ ਉਹਨਾਂ ਨੇ ਗੁਰਮਤਿ ਨੂੰ ਅਪਣਾਇਆ? ਨਹੀਂ। ਸਰੀਰਾਂ ਦੇ ਸੰਗ ਦੇ ਨਾਲ, ਆਕਾਰਾਂ ਦੇ ਸੰਗ ਦੇ ਨਾਲ ਜੀਵਨ ਨਹੀਂ ਬਦਲਦਾ। ਜੀਵਨ ਉਦੋਂ ਹੀ ਬਦਲਦਾ ਹੈ ਜਦੋਂ ਅਸੀਂ ਗਿਆਨ ਨੂੰ ਆਪਣੇ ਅੰਦਰ ਪ੍ਰਵੇਸ਼ ਕਰਾਉਂਦੇ ਹਾਂ, ਗਿਆਨ ਨੂੰ ਅਪਣਾਉਂਦੇ ਹਾਂ, ਉਸ ਗਿਆਨ ਦੇ ਨਾਲ ਜੁੜਦੇ ਹਾਂ। ਤਾਂ ਹੀ ਗੁਰੂ ਸਾਹਿਬ ਜੀ ਸਮਝਾਉਂਦੇ ਨੇ, ਗੁਰ ਕੀ ਮੂਰਤ ਮਨ ਮੈਂ ਧਿਆਨ, ਕਿ ਮਨ ਨੇ ਕਿਸ ਦਾ ਧਿਆਨ ਧਰਨਾ ਹੈ? ਗੁਰ ਦੀ ਮੂਰਤ ਦਾ। ਤੇ ਗੁਰ ਦੀ ਮੂਰਤ ਕੋਈ ਤਸਵੀਰ ਨਹੀਂ ਹੈ, ਗੁਰ ਦੀ ਮੂਰਤ ਹੈ ਗੁਰੂ ਦੁਆਰਾ ਦਿੱਤਾ ਹੋਇਆ ਗਿਆਨ।